ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੂੜੀ ਦਾ ਕੰਮ ਸ਼ੁਰੂ ਕਰਤਾ, ਅੱਜ ਪਹਿਲਾ ਦਿਨ ਆ। ਤਿੰਨ ਦਿਨ ਹੋ ਗਏ ਸੀ ਆਪਣੀ ਵਾਢੀ ਕਰੀ ਨੂੰ। ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲਦਾ ਕੰਮ। ਅੱਜ ਆ ਪਹਿਲੀ ਟਰਾਲੀ ਭਰਦੇ ਆ ਤੇ ਤੂੜੀ ਵੀ ਬਹੁਤ ਵਧੀਆ ਬਰੀਕ ਆ ਤੇ ਸ਼ੁਰੂ ਹੋ ਗਿਆ ਆਪਣਾ ਕੰਮ। ਆਪਣੇ ਏਰੀਏ 'ਚ ਤਾਂ ਵਾਢੀ ਦਾ ਪੂਰਾ, ਤੂੜੀ ਵਾਲੇ ਦਾ ਤਾਂ ਪੂਰਾ ਜ਼ੋਰ ਹੀ ਆ, ਕਿਉਂਕਿ ਆਪਣੇ ਏਰੀਆ ਅਗੇਤਾ ਰਹਿ ਜਾਂਦਾ, ਸਾਰੇ ਪਿੰਡਾਂ ਨੂੰ ਆਪਣੇ ਫਰਕ ਰਹਿੰਦਾ ਗਾ, ਕਿਉਂਕਿ ਇੱਥੇ ਆਪਣੇ ਨਾ ਪਿੰਡ ਵੱਡੀਆਂ ਮਸ਼ੀਨਾਂ ਤੇ ਤੂੜੀ ਵਾਲੀਆਂ ਮਸ਼ੀਨਾਂ ਬਹੁਤ ਜ਼ਿਆਦਾ ਨੇ, ਜਿਹਦੇ ਕਰਕੇ ਫਟਾਫਟ ਕੰਮ ਚੱਲਣ ਲੱਗ ਜਾਂਦਾ। ਤੇ ਨਾਲ ਹੀ ਬਸ ਜਿਹਨੇ ਅੱਜ ਕਣਕ ਵੱਢ ਲਈ, ਨਾਲ ਹੀ ਦੂਜੇ ਦਿਨ ਤੂੜੀ ਬਣਾਈ ਜਾਂਦਾ। ਤੇ ਬਸ ਤਿੰਨ ਕੁ ਦਿਨਾਂ ਦੀ ਖੇਡ ਰਹਿ ਗਈ, ਬਸ ਕੰਮ ਖਤਮ ਹੋ ਜਾਣਾ, ਕਿਉਂਕਿ ਮਸ਼ੀਨਰੀ ਜ਼ਿਆਦੇ ਆ। ਸਫਾਈ ਦੇਖੋ ਤੁਸੀਂ ਥੱਲੇ, ਤੇ ਤੂੜੀ ਵੀ ਵਧੀਆ ਨਿਕਲਦੀ ਆ। ਤੂੜੀ ਤੇ ਕਣਕ ਦਾ ਝਾੜ ਵੀ ਆਪਣੇ ਵਧੀਆ ਹੈਗਾ। ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਦੇਵੇ ਤੇ ਜਰੂਰ ਆਪਣੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਦੇਖਦੇ ਹੋ। ਬਾਕੀ ਅੱਗੇ ਦੀ ਅੱਗੇ ਆਪਾਂ ਵੀਡੀਓ ਪਾਉਂਦੇ ਰਹਾਂਗੇ। ਆਪਣਾ ਪੇਜ ਜਰੂਰ ਫੋਲੋ ਕਰਿਓ ਜੱਸ ਸੋਹੀ, ਕਿਉਂਕਿ ਇਹ ਪੇਜ ਤੇ ਆਪਣੇ ਕਿਸਾਨੀ ਦੇ ਨਾਲ ਹੀ ਸੰਬੰਧਿਤ ਵੀਡੀਓ ਆਉਂਦੀਆਂ ਨੇ, ਸਾਫ਼ ਸੁਥਰੀਆਂ ਪਰਿਵਾਰਕ ਵੀਡੀਓ ਹੁੰਦੀਆਂ ਨੇ। ਪਰ ਰਹਿ ਗਈ ਥੋੜੀ, ਲੱਗ ਹੀ ਲਵੇ, ਦੋ ਕੁ ਗੇੜਿਆਂ ਦੀ ਕੱਚੀ ਆ। ਰੁੱਸਿਆ ਜਿਹਾ ਬੈਠਾ, ਰੁੱਸਿਆ ਜਿਹਾ। ਦੀਪ ਵਾਲੇ ਦੀ ਮਸ਼ੀਨ ਆ ਭਰਾਵੋ, ਸ਼ੁੱਧ ਬਹੁਤ ਆ ਇਹ। ਹੁਣ ਇੱਕ ਨਿਊ ਦੀਪ ਆ ਗਿਆ, ਪਹਿਲਾਂ ਵਾਲਾ ਪੁਰਾਣਾ ਜਿਹੜਾ ਦੀਪ ਸੀ ਬਣਾਉਂਦਾ ਸੀ ਬਾਈ, ਉਹ ਉਹਦੇ ਵਾਲੀ ਮਸ਼ੀਨ ਆ। ਚੱਕਰ ਚੁੱਕਰ ਤਾਂ ਨਹੀਂ ਤੋੜਦਾ?
ਨਹੀਂ ਤੋੜਦਾ।
ਦਬਦਾ ਤਾਂ ਨਹੀਂ?
ਨਹੀਂ ਦਬਦਾ, ਝੋਟਾ ਹੀ ਆ ਤਾਂ।
ਝੋਟਾ ਹੀ ਆ। ਕਿੰਨੇ ਚੱਕਰਾਂ ਤੇ ਰੱਖਦਾ? ਪੰਦਰਾਂ ਸੌ ਤੇ। ਠੀਕ ਆ। ਬਾਕੀ ਇਹ ਇੰਜਣ ਕਰਾਏ ਦਾ ਫਰਕ ਪੈ ਗਿਆ ਹਨਾ ਐਤਕੀ। ਕਹਿੰਦਾ ਦਬਦਾ ਦੁਬਦਾ ਨਹੀਂ ਹੈਗਾ, ਦੱਬੀ ਫਿਰਨਾ ਕੰਮ ਨੂੰ। ਉਹ ਤਾਂ ਆਪਾਂ ਟੂਬ ਬੰਨਣੀ ਭੁੱਲ ਗਏ ਹਨਾ। ਮੈਂ ਲੱਭ ਹੈਂ?
ਜਾਂਦਾ ਭੱਜੇ ਹੀ। ਦੂਜੇ ਨੂੰ ਭੱਜੇ ਹੀ ਜਾਂਦਾ।
ਦੂਜਾ ਲਈ ਫਿਰਦਾ। ਹਲ ਤਾਂ ਸਲਾਬੇ ਹੋਣਗੇ ਲੰਘ ਕਿ ਨਹੀਂ?
ਹਾਂ, ਅਗਲਾ ਬੜੇ ਬੜੇਗਾ, ਤੜਕੇ ਵੇਲੇ ਭਾਲਣਾ ਪਹਿਲਾਂ।
ਸਵੇਰੇ ਸਵੇਰੇ। ਬਾਕੀ ਹੁਣ ਤਾਂ ਦੁਪਹਿਰਾ ਹੋ ਗਿਆ ਨਾ।
ਗਿਆਰਾਂ ਵਜੇ ਦੇ ਤੱਕ ਹੀ ਆ।
ਅੱਛਾ।
ਹਾਂ।